ਹੋਰ ਅ, ਮੇਰੀ ਫਿਤਰਤ ਆਪ ਸਭ ਦੇ ਰਾਹੀਂ ਮੈਂ ਦੱਸ ਦੂੰਗਾ ਤੇ ਇਹ ਗੱਲ ਇਹ ਹਲਕੇ ਦਾ ਬੱਚਾ ਬੱਚਾ ਜਾਣਦਾ, ਮੇਰੀ ਫਿਤਰਤ ਕਦੀ ਵੀ ਕਿਸੇ ਦੇ ਖਿਲਾਫ ਵੀ ਕੋਈ ਵੀ ਅ, ਨਫ਼ਰਤ ਦੀ ਰਾਜਨੀਤੀ, ਮੈਂ ਇਸ ਦੇ ਵਿੱਚ ਯਕੀਨ ਨਹੀਂ ਕਰਦਾ। ਬਹੁਤ ਸਾਰੇ ਸ਼ਖਸ ਹੈ, ਆਪ ਸਭ ਜਾਣਦੇ ਹੋ, ਜਿਨ੍ਹਾਂ ਦਾ ਕੰਮ ਹੈ ਕਿ ਹਰ ਤਿੰਨ ਘੰਟੇ ਬਾਅਦ ਹਰਜੋਤ ਬੈਂਸ ਦੇ ਖਿਲਾਫ ਪੋਸਟ ਪਾਉਣੀ। ਆਪ ਸਭ ਜਾਣਦੇ ਹੋ, ਪਰ ਮੈਂ ਅੱਜ ਤੱਕ ਕਦੀ ਵੀ ਕਿਸੇ ਦੇ ਉੱਤੇ, ਜੇ ਕੋਈ ਕਦੀ ਵੀ ਕਹਿ ਦੇਣ, ਉਹਨਾਂ ਦਾ ਕੋਈ ਮਸਲਾ ਵੀ ਆ ਜਾਂਦਾ ਹੈ, ਤਾਂ ਵੀ ਮੈਂ ਉਹਨਾਂ ਦੇ ਉੱਤੇ ਕਦੀ ਕੁਝ ਨਹੀਂ ਕਰਦਾ। ਕੋਈ ਗੱਲ ਮੇਰੀ ਮੇਰੀ ਸਿਆਸਤ ਇਹ ਨਹੀਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਉਹਨਾਂ ਨੂੰ ਹੁਣ ਗੋਲੀਆਂ ਵੀ ਚਲਾਉਣ ਦੂੰਗਾ। ਕਦੀ ਕਿਸੇ ਉਹ ਪ੍ਰਵਾਸੀ ਨੂੰ ਕੁੱਟ ਜਾਂਦੇ ਨੇ, ਕਦੀ ਕਿਸੇ ਜਾ ਕੇ ਗੋਲੀਆਂ ਚਲਾ ਦਿੰਦੇ ਨੇ, ਕਦੀ ਕਿਸੇ ਦਲਿਤ ਨੂੰ ਕੁੱਟ ਦਿੰਦੇ ਨੇ। ਇਹ ਨਹੀਂ ਬਰਦਾਸ਼ਤ ਹੁੰਦਾ। ਦੇਖੋ ਜੀ, ਇਨਸਾਫ ਹੈ ਇਹ। ਬਦਮਾ ਉਹਨਾਂ ਦੇ ਇਹ ਅਗਰ ਉਹ ਨਾਲੇ ਜਿਸ ਤਰੀਕੇ ਨਾਲ ਇਹ ਬਦਮਾਸ਼ੀ ਤੇ ਗੁੰਡਾਗਰਦੀ, ਪੂਰੇ ਮਾਨ ਸਾਹਿਬ ਨੇ ਵੀ ਕਹਿ ਦਿੱਤਾ, we will not tolerate this. ਤੁਸੀਂ ਆਪ ਜਿਹੜੇ ਆ, ਤੁਸੀਂ ਲੋਕਾਂ ਦੀਆਂ ਜ਼ਮੀਨਾਂ ਦੱਬ ਲੀਆਂ, ਪਹਾੜ ਖਾ ਗਏ, ਤੇ ਅੱਜ ਤੁਸੀਂ ਕਹਿੰਦੇ ਹੋ ਅੱਛਾ ਜੀ, ਰਾਤ ਨੂੰ ਤੁਸੀਂ ਜਾ ਕੇ ਸਰੇਆਮ ਵੈਪਨ ਦੇ ਨਾਲ ਕੀ ਕਰ ਰਹੇ ਸੀ ਜੀ ਤੁਸੀਂ? ਮੀਡੀਆ ਦਾ ਕੰਮ ਹੈ। ਤੁਸੀਂ ਤੁਸੀਂ ਨਾਲੇ ਆਪਣਾ, ਤੁਸੀਂ ਆਪ ਕਨਵਿਕਟਡ ਹੋ, ਤੁਹਾਡੇ ਤੇ ਆਪ ਮਾਈਨਿੰਗ ਦੇ ਪਰਚੇ ਨੇ, ਤੁਹਾਡੇ ਤੇ ਆਪ ਤਿੰਨ ਸੌ ਦੋ ਦੇ ਪਰਚੇ ਨੇ, ਤਿੰਨ ਸੌ ਸੱਤ ਦੇ ਪਰਚੇ ਨੇ, ਹਰ ਤਰ੍ਹਾਂ ਦੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ। ਗੁਰਦੁਆਰੇ ਦੀ ਜ਼ਮੀਨਾਂ, ਸਰਕਾਰੀ ਜ਼ਮੀਨਾਂ ਤੁਸੀਂ ਦੱਬੀਆਂ ਹੋਈਆਂ। ਤੁਸੀਂ ਕਿੱਥੋਂ ਦੇ ਹੋ ਗਏ ਐਕਟਿਵਿਸਟ ਜੀ? ਤੁਸੀਂ ਆਪਣਾ ਰਿਕਾਰਡ ਦੱਸੋ, ਫਿਰ ਤੁਸੀਂ ਜਾ ਕੇ ਉੱਥੇ ਗੋਲੀਆਂ ਚਲਾਉਂਦੇ ਹੋ। ਸਖਤ ਤੋਂ ਸਖਤ ਐਕਸ਼ਨ ਸਾਡੀ ਫਿਤਰਤ ਨਹੀਂ ਹੈ। ਹਾਂ, ਤੁਸੀਂ ਕਰਨੀ ਹੈ ਸਿਆਸਤ, ਤੁਹਾਨੂੰ ਉਹ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਤੁਹਾਨੂੰ ਜਿਹੜਾ ਹੈ ਸਵੇਰ ਦੀ ਚਾਹ ਤੋਂ ਜ਼ਿਆਦਾ ਜ਼ਰੂਰੀ ਤੁਹਾਨੂੰ ਹਰਜੋਤ ਬੈਂਸ ਨੂੰ ਗਾਲਾਂ ਕੱਢਣੀਆਂ ਜ਼ਰੂਰੀ ਹੈ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਲੋਕ ਮੇਰੇ ਨਾਲ ਨੇ, ਮੇਰੇ ਮੇਰਾ ਗੁਰੂ ਮੇਰੇ ਨਾਲ ਹੈ, ਮਾਤਾ ਰਾਣੀ ਦੀ ਕਿਰਪਾ ਮੈਨੂੰ ਉਨੀ ਮੇਰੇ ਤੇ ਹੋਰ ਕਿਰਪਾ ਹੁੰਦੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਗੁੰਡਾਗਰਦੀ ਦਾ ਲਾਇਸੈਂਸ ਦੇ ਦਾਂਗੇ। ਪਹਿਲੇ ਵਾਲਿਆਂ ਨੇ ਤੁਹਾਨੂੰ ਦਿੱਤੇ ਹੋਣਗੇ, ਇਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਬੰਦੇ ਦਾ ਪੁੱਤ ਬਣਾ ਦਾਂਗੇ। ਇਹ ਓਪਨ ਚੈਲੰਜ ਹੈ, ਠੀਕ ਹੈ ਨਾ ਜੀ? ਮੈਨੂੰ ਬੋਲ ਲਓ, ਪਰ ਜਾ ਕੇ ਜੇ ਕਿਸੇ ਬੰਦੇ ਨਾਲ, ਫਿਰ ਤੁਹਾਨੂੰ ਦੱਸਾਂਗੇ ਕਿ ਹੁੰਦਾ ਕੀ ਹੈ। ਬਹੁਤ ਬਹੁਤ ਧੰਨਵਾਦ।